ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਪੰਜਾਬ ਵਿੱਚ ਵੱਧ ਰਹੇ ਕੈਂਸਰ ਦੇ ਕਹਿਰ ਤੇ ਸਾਨੂੰ ਸਿਰਫ ਜਾਗਰੂਕਤਾ ਹੀ ਨਹੀਂ, ਸਿੱਖਿਆ ਤੇ ਰੋਕਥਾਮ ਵੱਲ ਵੀ ਗੰਭੀਰ ਸੋਚ ਦੀ ਲੋੜ ਹੈ। ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕਰਦਾ ਕਿ ਮਾਰਚ ਦੋ ਹਜ਼ਾਰ ਪੱਚੀ ਵਿੱਚ ਪੰਜਾਬ ਵਿਧਾਨ ਸਭਾ ਵੱਲੋਂ Water Prevention Control of Population Act ਉੱਨੀ ਸੌ ਚੁਹੱਤਰ ਵਿੱਚ ਕੀਤੀ ਗਈ ਸੋਧ ਨੂੰ ਤੁਰੰਤ ਵਾਪਸ ਲਿਆ ਜਾਵੇ। ਇਸ ਸੋਧ ਰਾਹੀਂ ਜ਼ਮੀਨੀ ਪਾਣੀ ਨੂੰ ਦੂਸ਼ਿਤ ਕਰਨ ਵਾਲਿਆਂ ਲਈ ਇੱਕ ਤੋਂ ਛੇ ਸਾਲ ਦੀ ਕੈਦ ਦੀ ਸਜ਼ਾ ਨੂੰ ਹਟਾ ਕੇ ਸਿਰਫ ਜੁਰਮਾਨੇ ਤੱਕ ਸੀਮਤ ਕਰ ਦਿੱਤਾ ਗਿਆ, ਜੋ ਕੈਂਸਰ ਵਧਾਉਣ ਵਾਲਿਆਂ ਨੂੰ ਸਜ਼ਾ ਦੇਣ ਦੀ ਬਜਾਏ ਉਹਨਾਂ ਨੂੰ ਖੁੱਲ੍ਹੀ ਛੁੱਟੀ ਦੇਣ ਦੇ ਬਰਾਬਰ ਹੈ। ਇਹ ਕਦਮ ਮਾਲਵਾ ਖੇਤਰ ਵਿੱਚ ਕੈਂਸਰ ਸੰਕਟ ਨੂੰ ਹੋਰ ਗੰਭੀਰ ਬਣਾ ਰਿਹਾ ਅਤੇ ਸੂਬੇ ਦੇ ਵਾਤਾਵਰਣਿਕ ਸੰਕਟ ਨੂੰ ਹੋਰ ਵਧਾ ਰਿਹਾ। ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਇਹ ਮਾੜੀ ਸੋਧ ਵਾਪਸ ਲੈ ਕੇ ਵਾਤਾਵਰਨ ਸੰਭਾਲ ਅਤੇ ਕੈਂਸਰ ਜਾਗਰੂਕਤਾ ਵੱਲ ਅਸਲ ਕਦਮ ਚੁੱਕੇ ਜਾਣ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਦੀ ਸਿਹਤ ਅਤੇ ਸੁਰੱਖਿਆ ਬਚਾਈ ਜਾ ਸਕੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਪੰਜਾਬ ਦੇ ਡੈਮਾਂ ਤੇ ਕੇਂਦਰੀ ਕੰਟਰੋਲ ਵਧਾਉਣ ਦੀ ਗੱਲ ਹੋਵੇ, ਪੰਜਾਬ ਯੂਨੀਵਰਸਿਟੀ ਨੂੰ ਖੋਹਣ ਦੀ ਕੋਸ਼ਿਸ਼ ਹੋਵੇ ਜਾਂ ਆਉਣ ਵਾਲੇ ਸਮੇਂ ਵਿੱਚ ਸੂਬਿਆਂ ਦੇ ਬਿਜਲੀ ਅਧਿਕਾਰਾਂ ਤੇ ਜ਼ਬਰੀ ਥੋਪਿਆ ਜਾ ਰਿਹਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਹੋਵੇ, ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਹਰ ਵਾਰ ਚੁੱਪ ਨਾਲ ਸਹਿਮਤੀ ਦੇ ਕੇ ਕੇਂਦਰ ਦੇ ਹੱਕ ਵਿੱਚ ਖੜੀ ਨਜ਼ਰ ਆਉਂਦੀ ਹੈ। ਹਰ ਵਾਰ ਪਹਿਲਾਂ ਚੁੱਪ ਰਹਿ ਕੇ ਸਮਾਂ ਲੰਘਣ ਦਿੰਦੀ ਹੈ ਅਤੇ ਜਦ ਲੋਕਾਂ ਵਿੱਚ ਗੁੱਸਾ ਉੱਠਦਾ ਤਾਂ ਵਿਰੋਧ ਦਾ ਡਰਾਮਾ ਰਚਿਆ ਜਾਂਦਾ ਹੈ। ਬਿਜਲੀ ਜਿਵੇਂ ਸੂਬਿਆਂ ਦੇ ਅਧਿਕਾਰ ਵਾਲੇ ਵਿਸ਼ੇ ਤੇ ਕੇਂਦਰ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਫਾਇਦੇ ਲਈ ਜ਼ਬਰੀ ਕਾਨੂੰਨ ਬਣਾ ਰਹੀ ਹੈ, ਜਿਸ ਨਾਲ ਸੂਬਿਆਂ ਦੇ ਅਧਿਕਾਰ ਖੋਹ ਕੇ ਬਿਜਲੀ ਵਿਭਾਗ ਦੇ ਨਿੱਜੀਕਰਨ ਵੱਲ ਰਾਹ ਖੋਲ੍ਹਿਆ ਜਾ ਰਿਹਾ। ਕੇਂਦਰ ਨੇ ਨੌਂ ਅਕਤੂਬਰ ਨੂੰ ਪੰਜਾਬ ਸਰਕਾਰ ਨੂੰ ਇੱਕ ਮਹੀਨੇ ਅੰਦਰ ਇਸ ਬਿੱਲ ਤੇ ਆਪਣੇ ਵਿਚਾਰ ਭੇਜਣ ਲਈ ਚਿੱਠੀ ਲਿਖੀ ਸੀ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਚੁੱਪ ਸਾਫ਼ ਸਹਿਮਤੀ ਦੇਣ ਦੇ ਬਰਾਬਰ ਹੈ। ਇਸ ਤੋਂ ਇਲਾਵਾ ਉਹਨਾਂ ਦਾਅਵਾ ਕੀਤਾ ਕਿ ਹਲਕਾ ਤਰਨਤਾਰਨ ਦੀ ਜ਼ਿਮਨੀ ਚੋਣ ਦੌਰਾਨ ਸਾਂਝੇ ਪੰਥਕ ਉਮੀਦਵਾਰ ਭਾਈ ਮਨਦੀਪ ਸਿੰਘ ਦੀ ਚੋਣ ਮੁਹਿੰਮ ਨੂੰ ਵੱਡਾ ਹੁੰਗਾਰਾ ਮਿਲਿਆ। ਇਸ ਮੌਕੇ ਉਹ ਕੀ ਕੁਝ ਕਹਿ ਰਹੇ ਨੇ, ਉਹ ਵੀ ਸੁਣ ਲੈਂਦੇ ਹਾਂ।
ਅੱਜ ਸਾਡੇ ਸਤਿਕਾਰਯੋਗ ਡੈਲੀਗੇਟ ਨੇ ਸਰਦਾਰ ਦਲਜਿੰਦਰ ਸਿੰਘ ਵਿਰਕ ਤੇ ਜਪਿੰਦਰ ਸਿੰਘ, ਉਹਨਾਂ ਦੀ ਪ੍ਰੇਰਣਾ ਸਦਕਾ ਝਾੜੂ ਪਾਰਟੀ ਦੇ ਵਿੱਚ ਪਹਿਲਾਂ ਕੰਮ ਕਰਦੇ ਸੀ ਸਰਦਾਰ ਨਵਜੋਤ ਸਿੰਘ ਤਰਸਿੱਕਾ, ਜਿਹੜੇ ਦੱਖਣੀ ਹਲਕੇ ਦੇ ਪ੍ਰਭਾਰੀ ਸੀ, ਤੇ ਅਜੇ ਮਹਿਰਾ ਜੁਆਇੰਟ ਸੈਕਟਰੀ ਸੀ ਯੂਥ ਵਿੰਗ ਦੇ ਆਮ ਆਦਮੀ ਪਾਰਟੀ ਦੇ, ਤੇ ਜਸਬੀਰ ਸਿੰਘ ਖਾਲਸਾ ਜੁਆਇੰਟ ਸੈਕਟਰੀ ਸੀ ਬੀਸੀ ਵਿੰਗ ਦੇ, ਤੇ ਪਰਮਜੀਤ ਸਿੰਘ ਬਾਜਵਾ ਇਹ ਸੀਗੇ ਬੁੱਧੀਜੀਵੀ ਵਿੰਗ ਦੇ, ਤੇ ਹੋਰ ਬਹੁਤ ਸਾਰੇ ਜਿਹੜੇ ਇਹਨਾਂ ਦੇ ਸੈਂਕੜੇ ਸਾਥੀ ਜਿਹੜੇ ਆ ਅੱਜ ਇਹ ਝਾੜੂ ਪਾਰਟੀ ਨੂੰ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਪੁਨਰ ਸੁਰਜੀਤ ਹੋਇਆ, ਉਹਦੇ ਜਿਹੜਾ ਹਿੱਸਾ ਬਣੇ ਆ। ਔਰ ਸਾਡੀ ਸੀਨੀਅਰ ਲੀਡਰਸ਼ਿਪ ਸਾਰੀ ਹਾਜ਼ਰ ਹੈ। ਸਾਡੇ ਸਾਰੇ ਸੀਨੀਅਰ ਲੀਡਰ ਸਾਹਿਬਾਨ ਵੱਲੋਂ, ਮੇਰੇ ਵੱਲੋਂ ਇਹਨਾਂ ਸਾਰੇ ਵੀਰਾਂ ਨੂੰ ਜੀ ਆਇਆਂ ਨੂੰ, ਔਰ ਪਾਰਟੀ ਦੇ ਵਿੱਚ ਇਹਨਾਂ ਦਾ ਬਣਦਾ ਜਿਹੜਾ ਮਾਣ ਤਾਣ ਜਿਹੜਾ ਹੈ ਉਹ ਰੱਖਿਆ ਜਾਏਗਾ।
ਔਰ ਦੇਖੋ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਉਹਨਾਂ ਦੀਆਂ ਨੀਤੀਆਂ ਤੋਂ ਪਰੇਸ਼ਾਨ ਹੋ ਕੇ, ਨੀਤੀਆਂ ਤੋਂ ਤੰਗ ਹੋ ਕੇ ਉਹਨਾਂ ਨੇ ਅੱਜ ਸਾਡੀ ਪਾਰਟੀ ਦਾ ਹਿੱਸਾ ਬਣਨ ਦਾ, ਸਾਡੇ ਕਾਫਲੇ ਦਾ ਹਿੱਸਾ ਬਣਨ ਦਾ ਫੈਸਲਾ ਲਿਆ। ਮੈਂ ਸਮਝਦਾ ਕਿ ਇਹ ਬਹੁਤ ਹੀ ਜਿਹੜਾ ਉਹਨਾਂ ਦਾ ਦਰੁਸਤ ਅਤੇ ਸ਼ਲਾਘਾਯੋਗ ਫੈਸਲਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਕਾਫਲੇ ਦੇ ਕਾਫਲੇ ਜਿਹੜੇ ਨੇ ਸਾਡੀ ਪਾਰਟੀ ਦਾ ਹਿੱਸਾ ਬਣਨਗੇ ਤੇ ਸਾਨੂੰ ਮਜ਼ਬੂਤੀ ਮਿਲੇਗੀ ਔਰ ਅਸੀਂ ਪੰਜਾਬ ਔਰ ਪੰਥ ਲਈ ਕਾਰਜ ਕਰਾਂਗੇ। ਜਿਮਨੀ ਚੋਣ ਦੇ ਵਿੱਚ ਸਾਡੀ ਪਾਰਟੀ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਲਗਾਤਾਰ ਹੀ ਕਾਫੀ ਦਿਨਾਂ ਤੋਂ ਤਰਨਤਾਰਨ ਸਾਹਿਬ ਦੇ ਵਿੱਚ ਕੰਮ ਕਰ ਰਹੇ ਨੇ। ਅਸੀਂ ਤਾਂ ਹਲਕੇ ਦੇ ਵੋਟਰਾਂ ਨੂੰ ਅਪੀਲ ਹੀ ਕਰ ਰਹੇ ਹਾਂ ਕਿ ਆਪਾਂ ਨਸ਼ਿਆਂ ਤੋਂ ਆਪਣੀਆਂ ਨਸਲਾਂ ਨੂੰ ਬਚਾਈਏ। ਜਿਹੜੇ ਗੈਂਗਸਟਰਵਾਦ ਦਾ ਦੈਂਤ ਜਿਹੜਾ ਸਾਡੇ ਬੱਚਿਆਂ ਨੂੰ ਨਿਗਲ ਰਿਹਾ ਤੇ ਉਹਨਾਂ ਤੋਂ ਆਪਣੀਆਂ ਨੌਜਵਾਨ ਬੱਚਿਆਂ ਨੂੰ ਬਚਾਈਏ, ਪਰਿਵਾਰਾਂ ਨੂੰ ਬਚਾਈਏ ਤੇ ਸਰਦਾਰ ਮਨਦੀਪ ਸਿੰਘ ਨੂੰ ਜਿਹੜਾ ਵੋਟ ਪਾ ਕੇ ਕਾਮਯਾਬ ਕਰੀਏ। ਅਸੀਂ ਇਹੋ ਹੀ ਅਪੀਲ ਜਿਹੜੀ ਹੈ ਤਰਨਤਾਰਨ ਹਲਕੇ ਦੇ ਵੋਟਰਾਂ ਨੂੰ ਕਰ।
ਇਸ ਤੋਂ ਇਲਾਵਾ ਉਹਨਾਂ ਕੇਂਦਰ ਤੇ ਵੱਡੇ ਸਵਾਲ ਖੜੇ ਕਰਦਿਆਂ ਤਿੱਖੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਕੇਂਦਰ ਲਗਾਤਾਰ ਪੰਜਾਬੀਆਂ ਨਾਲ ਧਰੋਹ ਕਮਾ ਰਹੀ ਹੈ।
ਸਰਦਾਰ ਗੁਰਜੀਤ ਸਿੰਘ ਉਹ ਲਗਾਤਾਰ ਹੀ ਜਿਹੜਾ ਉੱਥੇ ਚੰਡੀਗੜ੍ਹ ਧਰਨੇ ਦੇ ਉੱਤੇ ਵੀ ਬੈਠੇ ਹੋਏ ਆ, ਉੱਥੇ ਸੱਥ ਦੇ ਨੌਜਵਾਨਾਂ ਦੇ ਨਾਲ ਅਸੀਂ ਯਤਨ ਕਰ ਰਹੇ ਹਾਂ। ਸ਼ਰੇਆਮ ਧੱਕਾ ਕੀਤਾ ਹੈ ਕੇਂਦਰ ਸਰਕਾਰ ਨੇ ਸਾਡੀ ਯੂਨੀਵਰਸਿਟੀ ਦੇ ਉੱਤੇ ਜਿਹੜਾ ਹੈ ਕਾਬਜ਼ ਕਾਬਜ਼ ਕਬਜ਼ਾ ਕਰਕੇ। ਪੰਜਾਬ ਦੀ ਪ੍ਰਤੀਨਿਧਤਾ ਬੀਬੀਐਮਬੀ ਦੇ ਵਿੱਚ ਵੀ ਬਹੁਤ ਜ਼ਿਆਦਾ ਹੁੰਦੀ ਸੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵੀ ਬਹੁਤ ਜ਼ਿਆਦਾ ਹੁੰਦੀ ਸੀਗੀ, ਲੇਕਿਨ ਕੇਂਦਰ ਸਰਕਾਰ ਦੀਆਂ ਮਾੜੀਆਂ ਪਾਲਿਸੀਆਂ ਜਿਹੜੀਆਂ ਉਹ ਇਸ ਕਦਰ ਜਿਹੜੀਆਂ ਹੈ ਉਹ ਕੰਮ ਕਰ ਰਹੀਆਂ ਕਿ ਪੰਜਾਬ ਦੀ ਪ੍ਰਤੀਨਿਧਤਾ ਜਿਹੜੀ ਹੈ ਉਹ ਦਿਨ ਬ ਦਿਨ ਦਿਨ ਬ ਦਿਨ ਜਿਹੜਾ ਹੈ ਉਹ ਘਟਾਈ ਜਾ ਰਹੀ ਹੈ। ਇਹ ਮੈਂ ਸਮਝਦਾ ਸ਼ਰੇਆਮ ਜਿਹੜਾ ਪੰਜਾਬ ਦੇ ਨਾਲ ਧੱਕਾ ਹੈ।